ਮੈਂ ਰਕੇਸ਼ ਕਪੂਰ ਰੋਟਰੀ ਕਲੱਬ ਅੰਮ੍ਰਿਤਸਰ ਸੈਂਟਰਲ ਨਾਲ ਪਿਛਲੇ ਇਕੱਤੀ ਸਾਲ ਤੋਂ ਜੁੜਿਆ ਹਾਂ। ਅਸੀਂ ਸਮਾਜ ਸੇਵਾ ਦੇ ਬਹੁਤ ਸਾਰੇ ਕੰਮ ਰੋਟਰੀ ਇੰਟਰਨੈਸ਼ਨਲ ਨਾਲ ਜੁੜ ਕੇ ਕਰੀਦੇ ਨੇ, ਜਿਹਦੇ ਚੋਂ ਇੱਕ ਪੋਲੀਓ ਹੈ, ਜਿਹਨੂੰ ਅਸੀਂ ਉੱਨੀ ਸੌ ਪਚਾਸੀ ਤੋਂ ਤੋਂ ਖਤਮ ਕਰਨ ਦੀ ਮੁਹਿੰਮ ਕੀਤੀ, ਜਿਸ 'ਚ ਰੋਟਰੀ ਇੰਟਰਨੈਸ਼ਨਲ ਕਾਮਯਾਬ ਹੈ। ਹੁਣ ਅਸੀਂ ਇੱਕ ਬਹੁਤ ਵੱਡਾ ਉਪਰਾਲਾ ਔਟਿਜ਼ਮ ਤੇ ਐਡੋਲਸੈਂਟ ਦੇ ਉੱਤੇ ਕੀਤਾ ਕਿ ਜਿਹੜੇ ਅੱਜ ਦੀ ਪ੍ਰਮੁੱਖ ਸਮੱਸਿਆ ਬਣ ਗਿਆ ਹੈ। ਇਹਦਾ ਮੁੱਖ ਕਾਰਨ ਹੈਗਾ ਵਾ ਕਿ ਅੱਜ ਇਕਲ ਫੈਮਲੀਆਂ ਹੋ ਗਈਆਂ, ਜੁਆਇੰਟ ਫੈਮਿਲੀ ਸਿਸਟਮ ਬੰਦ ਹੋ ਗਿਆ। ਮਾਂ ਬਾਪ, ਬੱਚਾ ਦੁੱਧ ਪੀਣ ਵਾਸਤੇ ਰੋਂਦਾ ਤੇ ਉਹਨੂੰ ਮੋਬਾਈਲ ਫੜਾ ਦਿੰਦੇ ਨੇ, ਖਾਣਾ ਖਾਣ ਵਾਸਤੇ ਜਿੱਦ ਕਰਦਾ ਤੇ ਉਹਨੂੰ ਮੋਬਾਈਲ ਪਕੜਾ ਦਿੰਦੇ ਨੇ। ਬੱਚਾ ਛੋ- ਛੋਟੇ ਹੁੰਦਿਆਂ ਸਮਝਣ ਦੀ ਸ਼ਕਤੀ ਘੱਟ, ਦੇਖ ਰਿਹਾ ਆ, ਉਹਦੇ ਦਿਮਾਗ ਤੇ ਜ਼ਿਆਦਾ ਅਸਰ ਪੈਂਦਾ ਤੇ ਉਹ ਇਹਨਾਂ ਪ੍ਰੋਬਲਮਾਂ ਵੱਲ ਵੱਧਦਾ, ਜਿੱਦੀ ਹੋ ਜਾਂਦਾ, ਐਂਗਰ ਆ ਜਾਂਦਾ ਔਰ ਉਹਦੇ ਨਾਲ ਪਰਿਵਾਰ ਦੇ ਵਿੱਚ ਵੀ ਬਹੁਤ ਘਾਟ ਆਉਂਦੀ ਹੈ। ਮਾਂ-ਬਾਪ ਉਸ ਬੱਚੇ ਨੂੰ ਸਮੇਟਣ ਤੇ ਲੱਗ ਜਾਂਦੇ ਨੇ, ਸਮਾਜ ਤੋਂ ਉਹ ਦੂਰ ਹੋ ਜਾਂਦੇ ਨੇ, ਜਦ ਕਿ ਅੱਜ ਸਵਸਥ ਸਮਾਜ ਹੋਏਗਾ ਤੇ ਸਵਸਥ ਦੇਸ਼ ਹੋਏਗਾ। ਅੱਜ ਸਾਡੇ ਵਿੱਚ Consulting Head of Department Doctor Manpreet Sodhi ਵੀ ਸਨ। ਉਹਨਾਂ ਨੇ ਵੀ ਦੱਸਿਆ ਕਿ ਅਸੀਂ ਇਸ ਕੰਮ ਨੂੰ ਕਿਸ ਤਰ੍ਹਾਂ ਕਰ ਸਕਦੇ ਹਾਂ। ਬਹੁਤ ਸਾਰੇ ਡਾਕਟਰ ਆਏ। ਡਿਸਟ੍ਰਿਕਟ ਗਵਰਨਰ ਰੋਟੇਰੀਅਨ ਰੋਹਿਤ ਓਬਰਾਏ ਕਪੂਰਥਲਾ ਤੋਂ ਚੱਲ ਕੇ ਆਏ ਔਰ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਇਸ ਪ੍ਰੋਬਲਮ ਨੂੰ ਮਿਟਾਉਣ ਵਾਸਤੇ ਰੋਟਰੀ ਇੰਟਰਨੈਸ਼ਨਲ ਤੋਂ ਬਹੁਤ ਸਾਰੇ ਫੰਡ ਲਿਆ ਕੇ ਇਸ ਬਿਮਾਰੀ ਨੂੰ ਦੂਰ ਕਰਨ ਵਾਸਤੇ ਇੱਕ ਬੜਾ ਵੱਡਾ ਹਸਪਤਾਲ ਜਾਂ ਸੈਂਟਰ ਖੋਲਾਂਗੇ, ਤਾਂ ਕਿ ਜਿਹਦੇ ਚ ਬੱਚਿਆਂ ਦਾ ਆ ਸਮਾਜ ਦਾ ਫਾਇਦਾ ਹੋ ਸਕੇ। ਧੰਨਵਾਦ।
ਅ, ਮੈਂ Rotarian Amandeep Singh, president, ਰੋਟਰੀ ਕਲੱਬ ਅੰਮ੍ਰਿਤਸਰ ਸੈਂਟਰਲ। ਅੱਜ ਦਾ ਜਿਹੜਾ ਪ੍ਰੋਗਰਾਮ ਹੈ ਸਾਡਾ, Adolescent with Autism Supporting Globally by Rotary। ਅੱਜ ਦੇ ਪ੍ਰੋਗਰਾਮ ਵਿੱਚ ਅਸੀਂ ਆਪਣੇ ਚੀਫ ਗੈਸਟ ਡਾਕਟਰ ਰੋਹਿਤ ਓਬਰਾਏ, ਉਹਨਾਂ ਨੂੰ ਬੁਲਾ ਕੇ ਵਿਦ ਡਾਕਟਰਸ ਟੀਮ ਔਟਿਜ਼ਮ ਦੇ ਕੇਅਰ ਗਿਵਰਸ ਐਂਡ ਪੇਰੈਂਟਸ ਨੂੰ ਬੁਲਾਇਆ, ਜਿਹਦੇ ਵਿੱਚ ਅਸੀਂ ਲੈਕਚਰ ਦਿੱਤਾ ਕਿ ਬੱਚਿਆਂ ਨੂੰ ਕਿਸ ਤਰ੍ਹਾਂ ਤੁਸੀਂ ਕੇਅਰ ਕਰਨੀ ਹੈ। ਉਹਨਾਂ ਨੂੰ ਕਾਉਂਸਲਿੰਗ ਕਰਵਾਈ, ਉਹਨਾਂ ਨੂੰ ਕਾਉਂਸਲਿੰਗ ਦੇ ਢੰਗ ਦੱਸੇ ਜਿਹਦੇ ਨਾਲ ਉਹ ਆਪਣੇ ਬੱਚੇ ਦੀ ਪ੍ਰੋਪਰ ਦੇਖਭਾਲ ਕਰ ਪਾਉਣ। ਸਾਰੀ ਜ਼ਿੰਦਗੀ ਉਹਨਾਂ ਨਾਲ ਨਿਕ- ਨਿਕਾਲਣੀ ਹੈ ਉਹਨਾਂ ਨੇ, ਉਹਨੂੰ ਕਿਸ ਤਰ੍ਹਾਂ ਹੈਂਡਲ ਕਰਨਾ ਹੈ, ਇਸ ਬਾਰੇ ਇਸ ਵਰਕਸ਼ਾਪ 'ਚ ਕੰਮ ਕੀਤਾ ਗਿਆ। ਔਰ ਇਹਦੇ ਵਿੱਚ ਰੋਟਰੀ ਨੇ ਡਾਕਟਰਸ ਨਾਲ ਮਿਲ ਕੇ ਇਹ ਪ੍ਰਣ ਲਿਆ ਕਿ ਅੱਗੋਂ ਵੀ ਇਸ ਤਰ੍ਹਾਂ ਦੇ ਅਸੀਂ ਪ੍ਰੋਗਰਾਮ ਕਰਾਂਗੇ, ਕਿਉਂਕਿ ਔਟਿਜ਼ਮ ਡੇ ਬਾਈ ਡੇ ਬੱਚਿਆਂ 'ਚ ਵੱਧ ਰਿਹਾ ਹੈ ਡਿਊ ਟੂ ਮੈਨੀ ਰੀਜ਼ਨਸ, ਜਿਨ੍ਹਾਂ ਵਿੱਚੋਂ ਇੱਕ ਮੋਬਾਈਲ ਵੀ ਹੈ। ਬਾਕੀ ਅ, ਮੇਰੇ ਨਾਲ ਸਾਡੇ ਕਲੱਬ ਚੇਅਰਮੈਨ ਤੇ ਡਿਸਟ੍ਰਿਕਟ ਕੋਆਰਡੀਨੇਟਰ ਰੋਟੇ।